ਦੀਨਾਨਗਰ ਦੇ ਪਿੰਡ ਨਾਨੌਂਨੰਗਲ ਵਿਖੇ ਇੱਕ ਨੌਜਵਾਨ ਦੀ ਸ਼ੱਕੀ ਹਾਲਤ 'ਚ ਮੌਤ ਹੋਣ ਕਾਰਨ ਪਰਿਵਾਰ ਵਾਲਿਆਂ ਨੇ ਦੀਨਾਨਗਰ ਦੇ ਪੁਲਿਸ ਥਾਣਾ ਚੌਂਕ 'ਚ ਲਾਸ਼ ਨੂੰ ਰੱਖ ਕੇ ਦਿੱਤਾ ਗਿਆ ਧਰਨਾ। ਆਓ ਵੇਖਦੇ ਹਾਂ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਓਏ ਓਏ, ਮੌਤ ਗਲੀ 'ਚ ਛੱਡ ਗਈ ਮੇਰੇ ਪੁੱਤ ਨੂੰ ਨਵਾਲ ਧਵਾਲ ਕੇ।
ਕਿੱਥੋਂ ਦੀ ਹੈ ਲੇਡੀ, ਉਹ ਕੌਣ ਹੈ?
ਉਹ ਸਾਡੇ ਪਿੰਡ ਦੀ ਐ।
ਕੀ ਨਾਂ ਹੈ ਉਹਦਾ?
ਉਹਦਾ ਨਾਂ ਪੰਮੀ, ਪੰਮੀ, ਤੇ ਘਰ ਵਾਲੇ ਦਾ ਨਾਂ ਦਿਲਬਾਗ ਸਿੰਘ।
ਹੁਣ ਇੱਥੇ ਧਰਨਾ ਲਾਇਆ, ਕੀ ਕਾਰਨ ਹੈ? ਲਾਸ਼ ਰੱਖੀ ਦੀ ਹੈ।
ਓਏ ਮੇਰੇ, ਓਏ ਮੇਰੇ ਪੁੱਤ ਸਾਨੂੰ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ ਸਾਨੂੰ।
ਮੇਰੇ ਓਏ ਓਏ ਮੇਰੇ ਓਏ ਕਿਤੇ ਮੇਰੇ ਪੁੱਤ ਦਾ ਪਤਾ ਲੈਣ ਨਹੀਂ ਓਏ।
ਸਾਡੇ ਮੁੰਡੇ ਨੂੰ ਸਟੈਕ ਮਾਰ ਮਾਰ ਕੇ ਸੱਟ ਕੇ ਚਲ ਗਏ, ਸਾਨੂੰ ਇਨਸਾਫ ਚਾਹੀਦਾ।
ਕਿੰਨੀ ਉਮਰ ਸੀ ਮੁੰਡੇ ਦੀ?
ਓਏ ਛੱਬੀ ਸਾਲ।
ਛੱਬੀ ਸਾਲ।
ਵਿਆਹੇ ਦਾ ਹੀ?
ਕੁਆਰਾ ਹੀ।
ਦੁਬਾਰਾ।
ਕੀ ਕੰਮ ਕਰਦਾ ਰਿਹਾ?
ਰੇਲਵੇ ਦੀ ਨੌਕਰੀ ਕਰਦੇ।
ਰੇਲਵੇ ਰੇਲਵੇ ਚ ਲੱਗੇ ਦਾ ਸੀ। ਇਹਨਾਂ ਗੋਹਾ ਸਟਾਣਾ।
ਕੀ ਖਵਾਇਆ, ਕੀ ਹੈ ਕੀ?
ਖਰੇ ਕੀ ਦਿੱਤੇਗੀ, ਖਰੇ ਕੀ ਦੇਗੀ ਮੇਰੇ ਪੁੱਤ ਨੂੰ?
ਡਾਕਟਰ ਸਾਹਿਬ ਨੇ ਬੋਲਿਆ ਵੀ ਇਹਨੂੰ ਓਵਰਡੋਜ਼ ਦੇ ਕਾਰਨ ਇਹਨਾਂ ਦੀ ਡੈਥ ਹੋਈ ਹੈ।
ਓਏ ਮੇਰੇ ਪੁੱਤ ਨੂੰ ਕੁਛ ਦੇਗੀ, ਓਏ ਮੇਰੇ ਪੁੱਤ ਨੂੰ ਕੁਛ ਦੇਗੀ।
ਹਾਂਜੀ ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਸਿਮਰਨਜੀਤ।
ਕੀ ਲੱਗਦਾ ਮਰਨ ਵਾਲਾ ਤੁਹਾਡਾ?
ਮੇਰੇ ਦਿਓਰ ਲੱਗਦਾ।
ਕੀ ਗੱਲਬਾਤ ਕੀ ਹੋਈ ਆ? ਲੇਡੀ ਕੌਣ ਹੈ ਔਰ ਕੀ ਦੇ ਕੇ ਮਾਰਿਆ ਗਿਆ?
ਹਾਂਜੀ, ਮੈਂ ਤੁਹਾਨੂੰ ਦੱਸਣੀ ਆ ਸਾਰੀ ਗੱਲਬਾਤ। ਇਹ ਰੇਲਵੇ 'ਚ ਨੌਕਰੀ ਕਰਦਾ ਸੀ। ਇਹਨੂੰ ਉਹਨੂੰ ਬਹਾਨਾ ਮਾਰ ਕੇ ਆਪਣੇ ਘਰ ਲੈ ਗਈ, ਠੀਕ ਹੈ। ਸਾਨੂੰ ਨਹੀਂ ਪਤਾ ਇਹਨੇ ਉਹਦੇ ਕੋਲ ਗਵਾਹ ਸਟਾਇਆ, ਕੀ ਕੀਤਾ ਕੀ ਨਹੀਂ ਕੀਤਾ। ਇਹਨੂੰ ਉਹਨੂੰ ਮਾਰ ਕੇ ਸਾਡੇ ਗਲੀ 'ਚ ਸੁੱਟ ਗਈ। ਅਗਰ ਉਹਨੇ ਸਾਨੂੰ ਇੰਨੀ ਗੱਲ ਕਹੀ ਆ ਲਾਸਟ ਟਾਈਮ ਤੇ ਕਿ ਮੈਂ ਚਿੱਟਾ ਚਿੱਟਾ ਗੁੜ ਨਾਲ ਖਾਦਾ। ਸਾਨੂੰ ਨਹੀਂ ਪਤਾ ਕੀ ਖਾਦਾ ਤੇ ਕੀ ਖਵਾਇਆ। ਅਸੀਂ ਉਹਨੂੰ ਰਾਤ ਸਾਢੇ ਬਾਰਾਂ ਵਜੇ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਸਾਨੂੰ ਰੈਫਰ ਕਰਤਾ, ਕਹਿੰਦੇ ਪੇਸ਼ੈਂਟ ਤੁਹਾਡਾ ਬੜਾ ਸੀਰੀਅਸ ਆ। ਅੱਛਾ, ਮੈਂ ਤੇ ਮੇਰੇ ਦਿਓ- ਮੈਂ ਤੇ ਮੇਰੇ ਦਿਓਰ ਗਏ। ਅਸੀਂ ਐਸਕੇਆਰ ਪਹਿਲਾਂ ਅਬਰੋਲ ਤੇ ਚਲ ਗਏ। ਉਹਨਾਂ ਨੇ ਵੀ ਸਾਨੂੰ ਕਿਹਾ ਕਿ ਤੁਹਾਡਾ ਪੇਸ਼ੈਂਟ ਬੜਾ ਸੀਰੀਅਸ ਆ। ਅਸੀਂ ਉੱਥੋਂ ਰੈਫਰ ਕਰਕੇ ਅਸੀਂ ਐਸਕੇਆਰ ਹਸਪੀਟਲ ਚਲ ਗਏ। ਉੱਥੇ ਸਾਡਾ ਪੇਸ਼ੈਂਟ ਰਿਹਾ ਹਫਤਾ ਇੱਕ ਵੈਂਟੀਲੇਟਰ ਤੇ, ਠੀਕ ਹੈ। ਸਾਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਸਾਡੀ ਰਿਪੋਰਟ 'ਚ ਇਹ ਆਇਆ, ਡਾਕਟਰ ਸਾਹਿਬ ਨੇ ਇਹ ਬੋਲਿਆ ਕਿ ਇਹਨਾਂ ਨੇ ਡਰੱਗਸ ਕੀਤੀ ਦੀ ਆ, ਠੀਕ ਹੈ। ਸਾਨੂੰ ਇਨਸਾਫ ਚਾਹੀਦਾ ਔਰ ਸਾਨੂੰ ਨਹੀਂ ਪਤਾ ਉਹ ਜਨਾਨੀ ਨਹੀਂ ਸਾਨੂੰ ਮਿਲੀ। ਜੇ ਤੈਨੂੰ ਇਦਾਂ ਦਾ ਪਤਾ ਹੀ, ਤੂੰ ਸਾਨੂੰ ਕਨਫਰਮ ਕਰਦੀ ਕਿ ਤੁਹਾਡਾ ਮਰੀਜ਼ ਬਿਮਾਰ ਆ। ਉਹ ਸਾਡੀ ਗਲੀ 'ਚ ਸੁੱਟ ਗਈ।
ਉਹ ਜਿਹੜੀ ਲੇਡੀ ਆ, ਉਹਦੇ ਨਾਲ ਤੁਹਾਡੀ ਕੀ ਰਿਲੇਸ਼ਨ ਹੈਗੇ ਆ?
ਸਾਡੇ ਆਏ ਜਿਹੜੇ ਮੇਰੇ ਸਹੁਰਾ ਸਾਹਿਬ ਸੀ, ਉਹਨਾਂ ਨੂੰ ਉਹਨਾਂ ਨੇ ਪਿਓ ਬਣਾਏ ਦਾ ਸੀ।
ਹਾਂ।
ਹਾਂ, ਤੇ ਸਾਨੂੰ ਨਹੀਂ ਪਤਾ ਅੱਗੇ ਇਹਨਾਂ ਆਪਣੀ ਭੈਣ ਦੇ, ਇਹਦੇ ਭੈਣ ਦੇ ਮੁੰਡੇ ਡਰੱਗਸ ਕਰਦੇ ਸੀ, ਠੀਕ ਹੈ। ਉਹਦੀ ਵਜ੍ਹਾ ਨਾਲ ਇਹਨੇ ਸਾਡਾ ਇੱਧਰ ਦਾ ਤੇ ਸਾਨੂੰ ਇਨਸਾਫ ਚਾਹੀਦਾ। ਮੈਂ ਹਫਤਾ ਪੰਦਰਾਂ ਦਿਨ ਇਹਦੇ ਨਾਲ ਹਸਪੀਟਲ ਰਹੀ ਹਾਂ, ਠੀਕ ਆ।
ਨਹੀਂ, ਹੁਣ ਤੁਸੀਂ ਲਾਸ਼ ਇੱਥੇ ਰੱਖੀ ਹੈ, ਜਦੋਂ ਤੱਕ ਪੋਸਟਮਾਰਟਮ ਨਾ ਹੋਏਗਾ ਉਦੋਂ ਤੱਕ ਕਿੱਦਾਂ ਪਤਾ ਲੱਗੇਗਾ?
ਸਾਡੀਆਂ ਰਿਪੋਰਟਾਂ 'ਚ ਸਾਨੂੰ ਡਾਕਟਰ ਸਾਹਿਬ ਨੇ ਕਿਹਾ ਕਿ ਪੂਰਾ ਗਰਭ ਦਿੱਤਾ ਕਿ ਰਿਪੋਰਟਾਂ 'ਚ ਜੋ ਆਏਗਾ ਉਹੀ ਪੋਸਟਮਾਰਟਮ 'ਚ ਆਉਣਾ।
ਕੀ ਆਇਆ ਰਿਪੋਰਟਾਂ ਦੇ ਵਿੱਚ?
ਰਿਪੋਰਟਾਂ 'ਚ ਆਹੀ ਆਇਆ ਕਿ ਇਹਨੇ ਡਰੱਗਸ ਕੀਤੀ ਦੀ।
ਮੈਂ ਦੇਖੀ ਆ, ਉਹਦੇ ਵਿੱਚ ਰਿਪੋਰਟ ਦੇ ਵਿੱਚ ਦਰਜ ਹੈ ਕਿ ਅਲਕੋਹਲ, ਸ਼ਰਾਬ ਜ਼ਿਆਦਾ ਲੈਣ ਦੇ ਕਾਰਨ ਕਰਕੇ
ਸ਼ਰਾਬ ਸ਼ਰਾਬ ਦਾ
ਉਹ ਡਾਕਟਰ ਸਾਹਿਬ ਕਹਿੰਦੇ ਸ਼ਰਾਬ ਨਾਲ ਸਾਡੇ ਕੋਲ ਬੜੇ
ਲੇਡੀ।
ਪਰ ਰਿਪੋਰਟ ਦੇ ਵਿੱਚ ਲਿਖਿਆ ਨਾ ਸ਼ਰਾਬ
ਪੇਸ਼ੈਂਟ ਆਉਂਦੇ ਆ।
ਰਿਪੋਰਟ ਦੇ ਵਿੱਚ
ਦਾ।
ਮੈਂ ਤੁਹਾਨੂੰ ਰਿਪੋਰਟ ਦੱਸਾਂ, ਤੁਹਾਨੂੰ ਪਤਾ ਲੱਗੇਗਾ ਇਹਨੇ ਡਰਿੰਕ
ਲਿਖਿਆ, ਮੈਂ ਪੜ੍ਹ
ਪੜ੍ਹ ਲਿਆ,
ਕੀਤੀ ਦੀ ਆ।
ਪੜ੍ਹੀ ਹੈ ਜੀ, ਮੈਂ ਪੜ੍ਹ ਕੇ ਆਇਆ।
ਪੜ੍ਹੀ ਆ।
ਤੁਹਾਨੂੰ ਕਿਹਨੇ ਪਾਈ ਆ ਰਿਪੋਰਟ?
ਮੈਂ ਖੁਦ ਤੇ ਤੋਂ ਪੜ੍ਹ ਕੇ ਆਇਆ ਡੀਐਸਪੀ ਸਾਹਿਬ ਕੋਲ ਜੀ।
ਰਿਪੋਰਟ ਸਾਡੇ ਕੋਲ ਪਈ ਆਈ, ਫਾਈਲ ਨਾਲ ਲੈ ਕੇ ਆਈ ਆ, ਤੁਸੀਂ ਪੜ੍ਹ ਕੇ ਦੱਸੋ।
ਆਓ ਜੀ ਆਪਣਾ ਰਿਪੋਰਟ।
ਡੈਡੀ ਕੋਲ ਰਿਪੋਰਟਾਂ ਲੈ ਕੇ ਆ ਪਈ ਆ, ਤੁਸੀਂ ਰਿਪੋਰਟਾਂ ਦੱਸੋ ਮੈਨੂੰ। ਮੈਨੂੰ ਮੈਨੂੰ ਰਿਪੋਰਟਾਂ ਦੱਸੋ। ਮੈਂ ਤੁਹਾਨੂੰ ਗੱਲ ਦੱਸਾਂ, ਏਐਸਆਈ ਏਐਸਆਈ ਮੈਨੂੰ ਡਾਕਟਰ ਸਾਹਿਬ ਪੇਕੇ ਨੇ, ਇਹਦੇ ਬ੍ਰਦਰ ਲੱਗੇ ਸਿਸਟਰ, ਮੈਨੂੰ ਕਨਫਰਮ ਕੀਤਾ ਕਿ ਮੇਰੀ ਗੱਲ ਤਾਂ ਸੁਣੋ। ਉਹਨਾਂ ਨੇ ਸਾਨੂੰ ਸਿੱਧਾ ਫੋਨ ਕੀਤਾ। ਉਹਨਾਂ ਨੇ ਉਹ ਕਹਿੰਦੇ ਬੜੇ ਪੇਸ਼ੈਂਟ ਆਂਦੇ ਆ, ਸਾਡਾ ਕੰਮ ਹੀ ਕਹਿੰਦਾ ਹਸਪੀਟਲ ਚ ਆਈ ਆ, ਸ਼ਰਾਬ ਨਾਲ ਕੋਈ ਅੱਜ ਤੱਕ ਪੇਸ਼ੈਂਟ ਨਹੀਂ ਮਰਦਾ। ਇਹਨਾਂ ਨੇ ਸਾਡੀ ਮੰਗ ਆਈ ਆ, ਸਾਨੂੰ ਇਨਸਾਫ ਚਾਹੀਦਾ।
ਹੁਣ ਮੰਗ ਕੀ ਹੈ ਤੁਹਾਡੀ?
ਸਾਨੂੰ ਨਹੀਂ ਪਤਾ, ਸਾਨੂੰ ਪੁੱਤ ਚਾਹੀਦਾ ਸਾਡਾ।
ਕੀ ਅਗਰ ਕੀ ਮੌਤ ਦਾ ਕਾਰਨ ਕੀ ਹੈ?
ਦੇਖੋ, ਕੱਲ ਇੱਕ ਪੁਲਿਸ ਸਟੇਸ਼ਨ ਇਨਫੋਰਮੇਸ਼ਨ ਆਈ ਸੀ ਕਿ ਇੱਕ ਅਰਜੁਨ ਨਾਂ ਦਾ ਮੁੰਡਾ, ਆਲੇ ਚੱਕ ਦਾ ਰਹਿਣ ਵਾਲਾ, ਉਹਦੀ ਡਿਊਰਿੰਗ ਟ੍ਰੀਟਮੈਂਟ ਜਿਹੜੀ ਹੈ ਉਹ ਡੈਥ ਹੋ ਗਈ ਹੈ ਔਰ ਘਰ ਵਾਲਿਆਂ ਨੂੰ ਇਹ ਸ਼ੱਕ ਹੈ ਕਿ ਕਿਸੇ ਇਹਦੇ ਵਿੱਚ ਕੋਈ ਫਾਉਲ ਪਲੇ ਨਾ ਹੋਏ। ਸੋ ਅੱਜ ਉਹਨਾਂ ਨੇ ਆਪਣੇ ਮਰੇ ਹੋਏ ਬੰਦੇ ਦੀ ਡੈੱਡ ਬੋਡੀ ਚੌਂਕ ਚ ਲੈਂਦੀ ਸੀ। ਸੋ ਐਸਐਚਓ ਸਾਹਿਬ ਨੂੰ ਵੀ ਨਾ ਹੀ ਉਹ ਆ ਕੇ ਮਿਲੇ, ਨਾ ਉਹਨਾਂ ਕੋਈ ਸਟੇਟਮੈਂਟ ਦੇ ਰਹੇ ਸੀ ਰਾਤ। ਸੋ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਪਣੀ ਸਟੇਟਮੈਂਟ ਲਿਖਾਓ ਔਰ ਐਜ਼ ਪਰ ਲਾ ਜੋ ਕਾਰਵਾਈ ਬਣਦੀ ਆਪਾਂ ਕਰ ਦਿੰਦੇ ਆ, ਪੋਸਟਮਾਰਟਮ ਕਰਾਉਂਦੇ ਆ, ਜੋ ਕਾਜ਼ ਆਫ ਡੈਥ ਆਏਗੀ ਉਹਦੇ ਮੁਤਾਬਕ ਕਾਰਵਾਈ ਕਰ ਦਿਆਂਗੇ। ਸੋ I hope ਕਿ ਉਹ ਆਪਣੇ ਐਸਐਚਓ ਸਾਹਿਬ ਕੋਲ ਬੈਠੇ ਆ, ਆਪਣੀ ਸਟੇਟਮੈਂਟ ਲਿਖਾ ਰਹੇ ਆ, ਤੋ ਜੈ ਐਜ਼ ਪਰ ਲਾ ਜੋ ਬਣਦਾ ਉਹ ਆਪਾਂ ਕਾਰਵਾਈ ਕਰਦੇ ਹਾਂ।
ਸਰ, ਅਸਲ ਮੌਤ ਦਾ ਕਾਰਨ ਡਾਕਟਰ ਦੀ ਰਿਪੋਰਟ ਵਗੈਰਾ ਮੰਗਾਈ ਹੈ, ਕੀ ਹੈਗਾ?
ਅਹ ਦੇਖੋ, ਮੈਂ ਇੱਕ ਇੱਕ ਦੀ ਅਜੇ ਕਿਸੇ ਵੀ ਅਹ ਕੋਈ ਵੀ ਸ਼ਬਦ ਮੈਂ ਔਨ ਮੀਡੀਆ ਬੋਲਣ ਤੋਂ ਪਹਿਲਾਂ ਬੇਨਤੀ ਕਰਾਂਗਾ ਵੀ ਅਹ ਕਈ ਜਿਹੜੀਆਂ ਮੈਡੀਕਲ ਸਪੋਰਟ ਹੁੰਦੀਆਂ ਅਹ ਵਕਤ ਆਉਣ ਤੇ ਆਪਾਂ ਰਿਵੀਲ ਕਰਾਂਗੇ। ਆਪਾਂ ਨਹੀਂ ਚਾਹੁੰਦੇ ਵੀ ਇਸ ਵੇਲੇ ਕੋਈ ਮੈਡੀਕਲ ਰਿਪੋਰਟ ਜਿਹੜੀ ਆ ਉਹ ਪਬਲਿਕ ਕੀਤੀ ਜਾਏ ਤਾਂ ਕਿ ਕਿਸੇ ਦਾ ਕੋਈ ਅਹ, ਕੋਈ ਪਰਿਵਾਰ ਨੂੰ ਕੋਈ ਸਟਿਗਮਾ ਆਏ। ਸੋ ਜੇ if situation arise ਕਰਦੀ ਹੈ, then we will explain it.
Sir, postmortem ਹਾਲ ਤੱਕ ਨਹੀਂ ਆਇਆ ਤੇ ਕੀ ਪੋਸਟਮਾਰਟਮ ਦੇ ਬਿਨਾਂ ਜਿਹੜੀ ਹੈ ਕੁਝ ਵੀ ਕਹਿ ਪਾਣਾ ਪੁਲਿਸ ਦੇ ਲਈ ਜਾਂ
ਨਹੀਂ, it's impossible. ਆਪਾਂ ਪੋਸਟਮਾਰਟਮ ਬਿਨਾਂ ਨਹੀਂ ਕਹਿ ਸਕਦੇ। ਸੋ ਆਪਾਂ ਜੋ ਇਹਦੀ ਟ੍ਰੀਟਮੈਂਟ ਹੋਈ ਹੈ ਪਹਿਲੇ ਚਾਰ ਪੰਜ ਦਿਨ ਦੀ, ਉਹ ਅਹ ਬਾਕੀ ਜਿਹੜੇ ਇਹਦਾ ਸੋ ਡਾਕੂਮੈਂਟਰੀ ਐਵੀਡੈਂਸ ਹੈ ਸਾਡੇ ਕੋਲ, ਜੋ ਸਬੂਤ ਹੈ, ਉਹ ਆਪਾਂ ਹਸਪੀਟਲ ਦੇਵਾਂਗੇ। ਜੋ ਉਹਦੇ ਮੁਤਾਬਕ ਪੋਸਟਮਾਰਟਮ ਦੀ ਜੋ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਕੀ ਇਸ ਦੌਰਾਨ ਜਿਹਨਾਂ ਕੋਲ ਕੰਮ ਕਰਦਾ ਸੀ ਉਹਨਾਂ ਕੋਲ ਕੋਈ ਪੁੱਛਗਿੱਛ ਕੀਤੀ ਗਈ ਹੈ ਪੁਲਿਸ ਦੌਰਾਨ ਤੱਕ?
ਅਹ ਜੋ ਉਹ ਅਬ ਅਜੇ ਆਏ ਨਹੀਂ ਸਾਡੇ ਕੋਲ, ਆ ਰਹੇ ਨਾ। ਸੋ ਆਪਾਂ ਜੋ ਅਹ ਉਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਜੋ ਸਹੀ ਤੱਥ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਫਿਲਹਾਲ ਦੀ ਘੜੀ ਧਰਨਾ ਜਵਾਬ ਦਿੱਤਾ ਗਿਆ?
ਜੀ, ਧਰਨਾ ਬਿਲਕੁਲ ਚੁਕਾ ਦਿੱਤਾ। ਹੁਣ ਆਪਾਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਇਹਦੇ ਨਾਲ ਪਬਲਿਕ ਦਾ ਪਬਲਿਕ ਪਰੇਸ਼ਾਨ ਹੁੰਦੀ ਹੈ, ਆਪਾਂ ਉਹ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਆਮ ਪਬਲਿਕ ਪਰੇਸ਼ਾਨ ਹੋਈ। ਬਾਕੀ ਜੋ ਅਹ, ਕਾਨੂੰਨ ਕਹਿੰਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।